ਇੱਕ ਵਾਰੀ ਇੱਕ ਵਿਅਕਤੀ guru nanak dev ji ਕੋਲ ਆਇਆ। ਉਹ ਬਹੁਤ ਦੁਖੀ ਸੀ। ਆਖਣ ਲੱਗਾ, ਗੁਰੂ ਜੀ, ਮੈਂ ਕਿਸੇ ਦਾ ਬੁਰਾ ਨਹੀਂ ਕੀਤਾ, ਫਿਰ ਵੀ ਮੇਰੀ ਜ਼ਿੰਦਗੀ 'ਚ ਦੁੱਖ ਹੀ ਦੁੱਖ ਨੇ। Rab ਮੇਰੇ ਨਾਲ ਐਸਾ ਕਿਉਂ ਕਰ ਰਿਹਾ ਹੈ? ਗੁਰੂ ਜੀ ਨੇ ਉਸ ਨੂੰ ਇੱਕ ਥੈਲਾ ਦਿੱਤਾ ਤੇ ਕਿਹਾ, ਇਸ ਨੂੰ ਪਿੰਡ ਲੈ ਜਾ, ਪਰ ਕਦੇ ਥੱਲੇ ਨਾ ਰੱਖੀਂ। ਉਹ ਥੈਲਾ ਲੈ ਗਿਆ। ਕੁਝ ਦਿਨ ਬਾਅਦ ਉਹ ਥੱਕ ਗਿਆ, ਦੁਖੀ ਹੋ ਗਿਆ ਤੇ ਵਾਪਸ ਆਇਆ। ਆਖਿਆ, ਗੁਰੂ ਜੀ, ਇਹ ਬੋਝ ਮੇਰੇ ਵਾਸਤੇ ਦੁੱਖ ਬਣ ਗਿਆ ਹੈ। ਗੁਰੂ ਜੀ ਨੇ ਕਿਹਾ, ਜਿਵੇਂ ਤੂੰ ਥੈਲੇ ਨੂੰ ਨਾਲ ਲੈ ਕੇ ਫਿਰਦਾ ਰਿਹਾ ਤੇ ਥੱਕ ਗਿਆ, ਉਸੇ ਤਰ੍ਹਾਂ ਤੂੰ ਆਪਣੇ ਮਨ ਵਿੱਚ ਪੁਰਾਣੀਆਂ ਗੱਲਾਂ, ਮਾਇਆ, ਮਾਨ, ਅਭਿਮਾਨ ਤੇ ਇੱਛਾਵਾਂ ਦਾ ਬੋਝ ਚੁੱਕਿਆ ਹੋਇਆ ਹੈ। ਇਹੀ ਦੁੱਖ ਦਾ ਕਾਰਨ ਹੈ। ਅਸੀਂ ਆਪਣੇ ਦੁੱਖ ਦਾ ਕਾਰਨ ਅਕਸਰ ਆਪਣੇ ਅੰਦਰ ਹੀ ਲੁਕਾ ਕੇ ਰੱਖਦੇ ਹਾਂ। ਜਦੋਂ ਤੱਕ ਅਸੀਂ ਮਨ ਦੇ ਭਾਰ ਨੂੰ ਨਹੀਂ ਛੱਡਦੇ, ਤਦ ਤੱਕ ਅੰਦਰਲੀ ਖੁਸ਼ੀ ਨਹੀਂ ਮਿਲਦੀ। Rab ਉੱਤੇ ਭਰੋਸਾ ਕਰ, ਬੋਝ ਛੱਡ, ਸੁੱਖ ਆਪ ਆਉਣਗੇ।